ਜਿਵੇਂ ਅਣਲੱਗ ਹੈ ਜਮਾ?
ਅਣਲੱਗ ਆ ਬਈ।
ਅਣਲੱਗ ਪੀਸ, 24 ਮਾਡਲ, 8 ਫੁੱਟ।
8 ਫੁੱਟ ਬਈ।
ਤੇ ਜਿਹੜਾ ਉਧਰ ਪਿਆ ਅਣਲੱਗ?
ਉਹ ਵੀ 8 ਫੁੱਟ ਆ ਬਈ।
ਜਿਹਦੀ ਸਬਸਿਡੀ ਨਹੀਂ ਆਈ, ਉਹਦੇ ਵਾਸਤੇ ਨਵਾਂ ਸੁਪਰ ਸੀਡਰ ਲੈਣਾ, 8 ਫੁੱਟ ਹੀ ਚੱਲਦਾ, ਜਿਆਦਾ ਕਾਗਜ਼ ਵੀ ਨਹੀਂ ਲਹੇ, ਬਿਲਕੁਲ ਨਵਾਂ ਜਸਵੰਤ ਦਾ। ਉਹ ਵੀਰੋ, gurdwara ਸ੍ਰੀ ਮਸਤੂਆਣਾ ਸਾਹਿਬ ਜੋ ਕਿ ਬਹੁਤ ਮਸ਼ਹੂਰ ਆ ਸੰਗਰੂਰ ਜ਼ਿਲ੍ਹੇ ਦੇ ਵਿੱਚ, ਉਸ ਤੋਂ ਥੋੜਾ ਜਿਹਾ ਅੱਗੇ ਸੰਗਰੂਰ ਸਾਈਡ ਨੂੰ ਨਾਲ ਹੀ ਮੁੜ ਕੇ ਮੰਡਾਹਰ ਇੰਪਲੀਮੈਂਟਸ ਦੇ ਦੇਖੋ ਤੁਸੀਂ ਕਿੰਨੇ ਜ਼ਿਆਦਾ ਸੁਪਰ ਸੀਡਰ। ਤੇ ਮੁੰਡਿਆਂ ਨੇ ਪਿੰਡ ਦੇ ਵਿੱਚ ਹੀ ਕੰਮ ਸ਼ੁਰੂ ਕੀਤਾ ਆਪਣੇ ਪੱਧਰ ਤੇ, ਘਰ ਦੇ ਵਿੱਚ ਹੀ ਸੈਕਿੰਡ ਹੈਂਡ ਸੇਲ ਪਰਚੇਜ਼ ਦਾ ਬਹੁਤ ਸੋਹਣਾ ਕੰਮ ਕਰਦੇ ਨੇ ਬਾਈ। ਥੋੜੇ ਜਿਹੇ ਮਾਰਜਨ ਤੇ ਲਿਆ ਕੇ ਸੰਦ ਵੇਚਦੇ ਨੇ। ਕੀ ਹਾਲ ਆ ਬਾਈ?
ਵਧੀਆ ਬਈ।
ਤੇ ਸੁਪਰ ਸੀਡਰ ਆਪਣਾ ਸਾਰਾ ਬ੍ਰਾਂਡ ਹੀ ਚੱਕਿਆ ਹੈ?
ਹਾਂਜੀ।
ਤੇ ਜਸਵੰਤ, ਦਸ਼ਮੇਸ਼, ਐਗਰੀਜ਼ੋਨ, ਜਗਤਜੀਤ, KS, ਜਿੰਨੀਆਂ ਵੀ ਮਸ਼ਹੂਰ ਮਸ਼ਹੂਰ ਕੰਪਨੀਆਂ ਨੇ, ਕੋਈ ਬੇਨੜਾ ਜਿਹਾ ਨਹੀਂ ਹੈਗਾ ਇੱਥੇ। ਤੇ ਰੇਟ ਦੱਸੇਗਾ ਬਾਈ ਕਿਹੜੇ ਕਿਹੜੇ ਦੇ ਇਕੱਲੇ?
ਦੱਸ ਦਾਂਗੇ ਬਈ ਸਾਰਿਆਂ ਦੇ ਇਕੱਲੇ ਇਕੱਲੇ ਦੇ ਰੇਟ ਨਾਲੇ ਮਾਡਲ।
ਹਾਂ, ਇੱਥੋਂ ਸ਼ੁਰੂ ਕਰ ਲਈ ਆਪਾਂ। ਦਸ਼ਮੇਸ਼ ਮਲੇਰਕੋਟਲਾ, 8 ਫੁੱਟ।
8 ਫੁੱਟ ਆ ਬਈ, ਸਟੈਂਡ ਵਾਲਾ ਮਾਡਲ ਆ, 23 ਮਾਡਲ ਆ, ਨਾਲ ਦੇ ਬਲੇਟ ਹੋਣਗੇ।
8 ਫੁੱਟ 13 ਟੈਨ।
13 ਟੈਣੀ।
ਤੇ ਕੀ ਰੇਟ ਆ ਬਾਈ ਇਹਦਾ?
ਇਹਦਾ 1,85,000 ਰੁਪਏ ਰੇਟ ਆ ਬਈ।
1,85,000। ਕਿੰਨਾ ਮਾਡਲ? 23?
23 ਮਾਡਲ ਬਈ।
23 ਮਾਡਲ, ਬਿਲਕੁਲ ਨਵਾਂ ਪੀਸ। ਤੇ ਅੱਗੇ ਦਸ਼ਮੇਸ਼ ਮਲੇਰਕੋਟਲਾ, ਇਹ ਵੀ 23 ਹੈ?
ਇਹ ਵੀ 23 ਮਾਡਲ ਆ ਬਈ।
Same rate?
Same rate ਹੈ ਇਹਦਾ ਵੀ।
ਠੀਕ ਹੈ। ਇਹ ਕਿੱਲੀਆਂ ਵਾਲੇ ਮਾਡਲ ਆ ਗਏ, ਕਿੱਲੀਆਂ ਕੱਢ ਕੇ ਜਲਦੀ ਇਹਦਾ Rotavator ਬਣ ਜਾਂਦਾ। ਤੇ ਇਸ ਤੋਂ ਬਾਅਦ KS?
ਹਾਂਜੀ।
ਇਹ ਕਿੰਨਾ ਮਾਡਲ ਹੈ ਜੀ?
22 ਮਾਡਲ ਆ ਬਈ।
ਤੇ ਕੀ ਰੇਟ ਰੂਟ ਆ ਬਾਈ ਇਹਦਾ?
1,55,000 ਰੁਪਏ ਰੇਟ ਆ ਬਈ ਇਹਦਾ।
1,55,000 ਰੇਟ ਹੈ। ਇਸ ਤੋਂ ਬਾਅਦ ਆ ਗਿਆ ਐਗਰੀ ਜ਼ੋਨ, ਜਿਹਦੀ ਬਹੁਤ ਮਾਰਕੀਟ ਹੈ, ਸੇਲ ਵੀ ਬਹੁਤ ਹੈ। ਇਹ ਕਿੰਨਾ ਮਾਡਲ ਹੈ ਬਾਈ?
23 ਮਾਡਲ ਆ ਬਈ।
23 ਮਾਡਲ, ਜਮਾਂ ਨਵੀਂ ਚੱਕੀ ਫਿਰਦਾ ਸਾਰੇ। ਤੇ ਕੀ ਰੇਟ ਹੈ ਬਾਈ ਇਹਦਾ?
1,85,000 ਰੁਪਏ ਬਈ ਇਹਦਾ।
1,85,000, ਨਾਲ ਦੇ ਬਲੇਡ ਨੇ ਸੁਪਰ ਸੀਡਰਾਂ ਦੇ। ਇਸ ਤੋਂ ਬਾਅਦ ਦਸ਼ਮੇਸ਼ ਮਲੇਰਕੋਟਲਾ, ਇਹ 23 ਦੇ ਵੀ ਉੱਪਰ ਦੀ ਲੱਗਦਾ।
23 ਮਾਡਲ ਆ ਬਈ, ਚੱਲਿਆ ਬਹੁਤ ਘੱਟ ਹੋਇਆ ਬਈ।
ਕਿੰਨਾ? ਮੈਂ ਕਹਿੰਦਾ ਬਲੇਡ ਇਹਦੇ ਅੱਧੇ ਤੋਂ ਵੱਧ ਹੀ ਪਏ ਨੇ।
ਹਾਂਜੀ।
ਤੇ ਕੰਡੀਸ਼ਨ ਬਹੁਤ ਸਾਫ਼ ਹੈ, ਸੁਪਰ ਸੀਡਰ ਬਹੁਤ ਜ਼ਿਆਦਾ ਸਮਾਈ ਦੇ ਵਿੱਚ ਰਿਹਾ ਹੋਇਆ। ਕੀ ਰੇਟ ਹੈ ਬਾਈ ਇਹਦਾ?
ਇਹਦਾ 1,83,000 ਰੁਪਏ ਬਈ, ਇਹ ਬਣਾ ਸਟੈਂਡ ਤੋਂ ਆ, 23 ਮਾਡਲ।
ਠੀਕ ਹੈ, 183 ਬਿਨਾਂ ਸਟੈਂਡ ਤੋਂ। ਤੇ ਇਸ ਤੋਂ ਬਾਅਦ ਜਸਵੰਤ ਫੇਰ ਆ ਗਿਆ। ਜਸਵੰਤ ਇੰਨਾ ਕਿਉਂ ਚੱਕਦੇ ਹੋ ਵੀ ਇਹ ਵਿਕ ਛੇਤੀ ਜਾਂਦਾ?
ਇੱਕ ਰੈਲਾ ਚੱਲਦਾ ਬਈ ਸਾਰਿਆਂ ਨਾਲੋਂ ਵੱਧ, ਇੱਕ ਵਿਕਦਾ ਬਹੁਤ ਛੇਤੀ, ਆਪਣੇ ਏਰੀਆ 'ਚ ਮਾਰਕੀਟ ਬਹੁਤ ਆ ਜ਼ਿਆਦਾ ਜੀ।
ਮਾਲਵੇ ਦੇ ਵਿੱਚ ਬਹੁਤ ਮਾਰਕੀਟ ਹੈ ਜਸਵੰਤ ਦੀ। ਤੇ ਕਿੰਨਾ ਮਾਡਲ ਹੈ ਇਹ?
22 ਮਾਡਲ ਆ ਬਈ। 1,48,000 ਰੁਪਏ ਦਾ ਰੇਟ ਆ, 8 ਫੁੱਟ ਹੈਗਾ।
ਠੀਕ ਹੈ, 8 ਫੁੱਟ 22 ਮਾਡਲ, 148 ਦਾ। ਤੇ ਇਹ ਜਸਵੰਤ?
ਇਹ ਜਸਵੰਤ 23 ਮਾਡਲ ਆ ਬਈ, 8 ਫੁੱਟ ਆ। ਇਹਦਾ 1,62,000 ਰੁਪਏ ਰੇਟ ਆ।
23 ਮਾਡਲ, 162 ਦਾ। ਇਹ ਸੰਤਰੀ ਜਿਹੇ ਰੰਗ ਦਾ ਲੈਂਡ ਫੋਰਸ ਆ ਗਿਆ ਬਾਈ, ਕੱਟ ਵਾਲੀ ਡਿਸਕ ਹੈ ਇਹਦੇ। ਤੇ ਇਹ ਕਿੰਨਾ ਮਾਡਲ ਹੈ?
22 ਮਾਡਲ ਆ ਬਈ।
2022 ਮਾਡਲ ਹੈ। ਤੇ ਕੀ ਰੇਟ ਰੂਟ ਹੈ?
ਇਹਦਾ 1,60,000 ਰੁਪਏ, ਨਵੇਂ ਬਲੇਟ ਨੇ ਸਾਰੇ।
1,60,000, 22 ਮਾਡਲ, ਲੈਂਡ ਫੋਰਸ ਦਾ ਪੀਸ ਹੈ। ਲੈਂਡ ਫੋਰਸ ਦੀ ਵੀ ਬਹੁਤ ਡਿਮਾਂਡ ਹੈ। ਤੇ ਅੱਗੇ ਜਸਵੰਤ ਵਾਲੇ ਦਾ ਤਾਂ ਜਮਾਂ ਨਵਾਂ ਹੀ ਲੱਗਦਾ ਪੀਸ, ਤਾਜ਼ਾ ਹੀ।
24 ਮਾਡਲ ਆ ਬਈ, 8 ਫੁੱਟ।
24 ਮਾਡਲ, ਕਿੰਨਾ ਚੱਲਿਆ?
ਹਾਂਜੀ।
ਚੱਲਿਆ ਤਾਂ ਪਰ ਕੀ ਹੋਊ, ਹਲੇ ਤਾਂ ਕਣਕ ਬੀਜੀ ਨਹੀਂ।
ਇੱਕ ਜੀ 0 ਮੀਟਰ ਆ।
ਕਿਵੇਂ ਅਣਲੱਗ ਹੈ ਜਮਾ?
ਅਣਲੱਗ ਆ ਬਾਈ।
ਅਣਲੱਗ ਪੀਸ 24 ਮਾਡਲ 8 ਫੁੱਟ।
8 ਫੁੱਟ ਬਾਈ।
ਤੇ ਜਿਹੜਾ ਉਧਰ ਪਿਆ ਅਣਲੱਗ?
ਉਹ ਵੀ 8 ਫੁੱਟ ਆ ਬਾਈ।
ਕੱਟ ਵਾਲਾ ਰੋਲਾ ਜਿਹੜਾ ਹੁਣ ਆਉਂਦਾ ਫੈਕਟਰੀ ਦੇ ਵਿੱਚੋਂ, ਜੇ ਕਿਸੇ ਨੇ ਲੈਣਾ, ਸਬਸਿਡੀ ਵਾਲੇ ਚੱਕਰ ਦੇ ਵਿੱਚ ਨਹੀਂ ਪੈਣਾ, ਨਵਾਂ Super Seeder ਲੈਣਾ, ਘੱਟ ਰੇਟ ਤੇ ਲੈਣਾ, ਬਿਲਕੁਲ ਅਣਲੱਗ ਪਿਆ, ਦੇਖ ਸਕਦੇ ਹੋ। ਡੱਬੇ 'ਚ ਹਲੇ ਪੀਟੀਓ ਸ਼ਾਫਟ ਵੀ ਕੱਢੀ ਨਹੀਂ ਹੈਗੀ ਬਾਈ ਨੇ। ਤੇ ਉਧਰਲਾ ਵੀ ਬਾਈ?
8 ਫੁੱਟ ਆ ਬਾਈ ਉਹ ਵੀ।
ਉਹ ਵੀ 8 ਫੁੱਟ ਆ, ਠੀਕ ਆ। ਉਹੀ ਚੀਜ਼ ਲਿਆਉਣੇ ਹੋ ਜਿਹੜੀ ਵਿਕਦੀ ਆ ਮਾਰਕੀਟ ਦੇ ਵਿੱਚ।
ਵਿਕਦੀ ਆ।
7 ਫੁੱਟ ਦੀ ਡਿਮਾਂਡ ਥੋੜੀ ਜਿਹੀ ਘਟ ਗਈ ਪਿਛਲੇ 2 ਸਾਲਾਂ ਦੀ, 8 ਫੁੱਟ ਹੀ ਚੱਲਦਾ ਜਿਆਦਾ, ਕਾਗਜ਼ ਵੀ ਨਹੀਂ ਲਹੇ, ਬਿਲਕੁਲ ਨਵਾਂ ਜਸਵੰਤ ਦਾ। ਉਹੀ ਜਿਹੜੇ ਆਪਾਂ ਫੈਕਟਰੀ 'ਚ video ਕਰਕੇ ਆਏ ਦੇ ਸੇਮ ਸਟਿੱਕਰ ਨੇ, ਸੇਮ ਤੁਸੀਂ ਬਲੇਡ ਦੇਖ ਸਕਦੇ ਹੋ, ਜਮਾ ਨਵੇਂ ਪਏ ਨੇ, A to Z ਬਿਲਕੁਲ ਨਵਾਂ ਇਨ ਬਿਨ। ਕਿੰਨਾ ਕੁ ਫਰਕ ਪੈ ਜਾਊਗਾ ਰੇਟ ਦਾ ਨਵੇਂ ਨਾਲੋਂ?
ਪਾ ਦਾਂਗੇ 50-60 ਹਜ਼ਾਰ ਦਾ ਵੱਟਾ ਬਾਈ।
ਠੀਕ ਹੈ, ਵੀ ਜਿਹਦੀ ਸਬਸਿਡੀ ਨਹੀਂ ਆਈ ਉਹਦੇ ਵਾਸਤੇ ਨਵਾਂ Super Seeder ਲੈਣਾ, ਕੱਟ ਕੇ ਤਾਂ ਨਹੀਂ ਮਿਲਦਾ ਪਰ ਕੱਟ ਕੇ ਵਾਲੇ ਰੇਟ ਦੇ ਨੇੜੇ ਤੇੜੇ ਏੜ ਗੇੜ ਜਿਹੇ 'ਚ ਹੀ ਮਿਲ ਜੂਗਾ। ਹੋਰ ਬਾਈ ਕੋਈ ਇੰਪਲੀਮੈਂਟ?
ਆਹ ਰੀਪਰ ਖੜੇ ਨੇ ਬਾਈ ਆਪਣੇ ਲਵੇ ਸਾਰੇ।
ਰੀਪਰ ਜਗਤਜੀਤ KS Vishwakarma, ਕੋਈ ਵੀ ਰੀਪਰ ਵਗੈਰਾ ਲੈਣਾ। ਤੇ ਇੱਕ Super Seeder ਉਹ ਖੜਾ, ਉਹ ਕਿੰਨਾ ਮਾਡਲ ਹੈ?
23 ਮਾਡਲ ਆ ਬਾਈ।
23 ਮਾਡਲ, ਤੇ ਉਹਦਾ ਕੀ ਰੇਟ ਹੈ?
ਉਹਦਾ 1,70,000 ਰੁਪਏ ਰੇਟ ਆ ਬਾਈ।
1,70,000। ਤੇ ਰੀਪਰ ਇੱਧਰ ਵੀ ਖੜੇ ਨੇ ਤੇ ਉਹ ਦੂਰ ਉੱਧਰ ਵੀ ਖੜੇ ਨੇ ਤਰਪਾਲਾਂ ਪਿੱਛੇ, ਤੇ ਟਰਾਲੀਆਂ ਵਗੈਰਾ ਵੀ ਹੁੰਦੀਆਂ ਨੇ?
ਟਰਾਲੀਆਂ ਵੀ ਮਿਲ ਜਾਂਦੀਆਂ ਬਈ 11 6.5 ਇੱਕ ਦੋ।
ਠੀਕ ਹੈ, ਵੀ ਮਤਲਬ ਖੇਤੀਬਾੜੀ ਦਾ A to Z implement ਮਿਲ ਜਾਂਦਾ। ਜੇ ਕਿਸੇ ਨੇ ਪੁਰਾਣਾ ਵਿੱਚ ਕਟਾਉਣਾ ਉਹ ਵੀ ਕਟਾ ਸਕਦੇ ਹੋ ਤੇ ਜਮਾ ਨਵਾਂ ਵੀ ਮਿਲ ਜਾਂਦਾ ਇੱਥੇ। ਇੱਥੇ ਤੁਹਾਨੂੰ ਜਿਹੜੀ ਚੀਜ਼ ਮਿਲੂਗੀ ਉਹਦੀ ਲਾਈਫ ਹੋਊ ਵੀ ਆਉਣ ਵਾਲੇ 5-7 ਸਾਲ ਉਹ ਚੱਲੂਗੀ, ਕਿਉਂਕਿ ਇੰਨੇ ਉੱਚੇ ਮਾਡਲ ਰੱਖਦੇ ਨੇ। ਪੁਰਾਣਾ ਵਿੱਚ ਕਟਾ ਸਕਦੇ ਹੋ ਤੇ ਬਾਕੀ ਪੀਟੀਓ ਦੇ ਚੱਕਰ ਵਗੈਰਾ ਮਿਲਾ ਦਿੰਦੇ ਨੇ, ਕਿਉਂਕਿ ਇਹਨਾਂ ਕੋਲ ਇੰਪਲੀਮੈਂਟ ਤਾਂ ਵਾਧੂ ਖੜਾ। ਐਡਰੈਸ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ, ਨੰਬਰ ਸਕਰੀਨ ਤੇ ਨੇ। ਤੇ ਡਿਲੀਵਰੀ ਦਾ ਵੀ ਕੰਮ ਕਰਦੇ ਹੋ?
ਹਾਂਜੀ।
ਬਾਕੀ ਆਹ ਦੋ ਲੈਂਡ ਫੋਰਸ, ਇਹ ਕਿੰਨੇ ਕਿੰਨੇ ਮਾਡਲ ਨੇ ਬਾਈ?
ਆਹ 22 ਮਾਡਲ ਆ ਬਾਈ, ਇਹ 23 ਮਾਡਲ ਐਡਵਾਂਸ ਪਲੱਸ।
ਠੀਕ ਹੈ, ਇਹ ਅੱਜ ਹੀ ਲਿਆਂਦੇ ਨੇ। ਤੇ ਪਿੱਛੇ ਐਗਰੀ ਜ਼ੋਨ ਖੜਾ, ਇਹ ਕਿੰਨਾ ਮਾਡਲ ਆ ਬਾਈ?
ਇਹ 2023 ਮਾਡਲ ਆ ਬਾਈ।
ਠੀਕ ਆ, ਆਹ 22 23 ਮਾਡਲ ਦਾ ਕੀ ਕੀ ਰੇਟ ਹੈ?
ਇਹ ਲੈਂਡ ਫੋਰਸ ਦਾ ਬਾਈ 1,85,000 ਰੁਪਇਆ 23 ਮਾਡਲ ਦਾ, 22 ਮਾਡਲ ਦਾ ਹੈਗਾ 1,55,000 ਰੁਪਇਆ ਬਾਈ।
ਤੇ ਉਹ ਪਿੱਛੇ ਪੂਨੀ ਦਾ ਪਿਆ ਤੇ ਲੇਜ਼ਰ ਲੈਵਲਰ ਵੀ ਪਿਆ।
8 ਫੁੱਟੇ ਨੇ ਦੋਨੇ।
ਮਤਲਬ ਖੇਤੀਬਾੜੀ ਦਾ A to Z ਲੈ ਵੀ ਆਉਂਦੇ ਨੇ ਇੰਪਲੀਮੈਂਟ, ਛੱਡ ਵੀ ਆਉਂਦੇ ਨੇ। ਜੇ ਕਿਸੇ ਨੇ ਵੀ ਇਹਨਾਂ ਤੋਂ ਸਰਵਿਸ ਲੈਣੀ ਹੈ, ਸਕਰੀਨ ਤੇ ਨੰਬਰ ਹੈ, ਕੰਟੈਕਟ ਕਰਕੇ ਲੈ ਸਕਦੇ।